ਮੈਂ ਚਾਹੁੰਦਾ ਅਸੀਂ ਪਰਿਵਾਰ ਬੈਠੇ ਹਾਂ ਤੇ ਇੱਕ ਪ੍ਰਣ ਕਰੀਏ ਕਿ ਅਸੀਂ 26 ਚ ਇਕੱਲਿਆਂ ਨਹੀਂ ਰਹਿਣਾ ਘਰ, ਸਾਡੇ ਨਾਲ ਸਾਡਾ ਕਲਗੀਧਰ ਪਿਤਾ ਰਹੇ। ਤੇ ਤੁਸੀਂ ਦਾਅਵੇ ਨਾਲ ਇਹ ਕਹੋ ਵੀ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਨਾਲ ਹੈ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਹੋਰਾਂ ਨੂੰ ਪੁੱਛਿਆ ਸੀ ਇੱਕ ਵਾਰੀ, ਸਜ਼ਾ ਹੋਈ ਹੋਈ ਸੀ ਉਹਨਾਂ ਨੂੰ, ਜੇਲ੍ਹ ਵਿੱਚ ਸਨ ਤੇ ਜੇਲ੍ਹ ਵੀ ਬੜੀ ਕਰੜੀ, ਕੱਲਿਆਂ ਨੂੰ ਕੋਠੜੀ 'ਚ ਬੰਦ। ਇਹ ਸਭ ਤੋਂ ਵੱਡੀ ਸਜ਼ਾ ਹੁੰਦੀ ਸੀ ਇਕੱਲਾ, ਜਿਹਨੂੰ ਕਰੜੀ ਸਜ਼ਾ ਦੇਣੀ ਹੁੰਦੀ ਸੀ ਨਾ, ਅੱਤ ਕਰੜੀ, ਉਹ ਫਿਰ ਸਾਰੇ ਕੈਦੀਆਂ ਤੋਂ ਵੀ ਵੱਖਰੇ, ਜੇਲ੍ਹ 'ਚ ਵੀ ਬਾਕੀਆਂ ਤੋਂ ਵੱਖਰੇ, ਇਕੱਲਾ। ਇੱਕ ਤੇ ਜੇਲ੍ਹ ਹੈ ਨਾ ਸਮਾਜ ਤੋਂ ਵੱਖਰੀ, ਪਰਿਵਾਰ ਤੋਂ ਵੱਖਰੀ, ਉਹ ਜੇਲ੍ਹ ਦੇ ਕੈਦੀਆਂ ਤੋਂ ਵੀ ਵੱਖਰਾ। ਤੇ ਫਿਰ ਉਹਦੇ ਚਿਹਰੇ ਤੇ ਮਾਯੂਸੀ ਆ ਜਾਂਦੀ ਹੁੰਦੀ ਸੀ, ਉਹ ਰੰਗ ਉਤਰ ਜਾਂਦਾ ਸੀ, ਡੁੱਬ ਜਾਂਦਾ ਸੀ। ਭਾਈ ਸਾਹਿਬ ਜੀ ਨੂੰ ਜਦੋਂ ਇੰਸਪੈਕਸ਼ਨ ਵਾਲੇ ਅਫਸਰ ਆਏ ਤੇ ਉਹ ਖਿੜੇ ਪਏ, ਚੜ੍ਹਦੀ ਕਲਾ, ਐ ਬਾਗੋ ਬਾਗ, ਲਾਲੀ, ਗਿੱਠ ਗਿੱਠ। ਉਹ ਬੜੇ ਸਿਆਣੇ ਸੀ, ਕਹਿੰਦੇ ਵੀ ਇਸ ਜਿਹੜਾ ਹੈ ਨਾ ਕੈਦੀ, ਇਹ ਨਹੀਂ ਇਕੱਲਾ ਰਹਿੰਦਾ। ਉਹਨਾਂ ਪੁੱਛਿਆ, ਕੀ ਹੈ ਜੀ ਰਾਜ, ਤੁਹਾਨੂੰ ਇਕੱਲਿਆਂ ਨੂੰ ਕੋਠੀ ਲੱਗੀ, ਇਕੱਲੇ ਰਹਿੰਦੇ ਹੋ, ਜੇਲ੍ਹ ਚਿੱਠੀਆਂ 'ਚ ਦਰਜ ਹੈ? ਤੇ ਭਾਈ ਸਾਹਿਬ ਜੀ ਕਹਿੰਦੇ, ਨਾ, ਮੈਂ ਤੇ ਨਹੀਂ ਕਦੀ ਇਕੱਲਾ ਰਿਹਾ। ਇੰਨੀ ਗੱਲ ਸੁਣਨ ਦੀ ਦੇਰ ਸੀ, ਆਫੀਸਰ ਨੇ ਇੰਸਪੈਕਸ਼ਨ ਖੋਲ੍ਹ ਦਿੱਤੀ, ਜੇਲਰ ਬਿਪਤਾ 'ਚ ਪੈ ਗਿਆ, ਇਨਕੁਆਇਰੀ ਹੋ ਗਈ, ਦੱਸੋ ਜੀ। ਫਿਰ ਇਹ ਵੀ ਵਿਸ਼ਵਾਸ ਹੁੰਦਾ ਸੀ, ਸਿੱਖ ਤੇ ਭਾਈ ਸਾਹਿਬ ਜੀ ਵਰਗਾ ਸਿੱਖ ਕਦੇ ਝੂਠ ਨਹੀਂ ਬੋਲ ਸਕਦਾ। ਹੱਦ ਮੁੱਕ ਗਈ ਜੀ, ਉਹਦੀ ਨੌਕਰੀ ਖਤਰੇ 'ਚ ਪੈ ਗਈ। ਤੇ ਕਹਿੰਦੇ, ਪੁੱਛ ਤੇ ਲਓ ਨਾਲ ਕੌਣ ਰਹਿੰਦਾ ਹੈ? ਉਹਨਾਂ ਨੇ ਪੁੱਛਿਆ ਵੀ ਨਾਲ ਕੌਣ ਹੁੰਦਾ ਹੈ? ਸੱਚੇ ਪਾਤਸ਼ਾਹ ਹਜ਼ੂਰ ਨਾਲ ਰਹਿੰਦੇ ਸਿੱਖ ਦੇ, ਤੂੰ ਸਭਨੀ ਥਾਈਂ ਜਿੱਥੈ ਹਉ ਸੰਗ ਸਦਾ ਹੈ ਨਾਲੇ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰਾ। ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਸੰਗ ਸਦਾ ਹੈ ਨਾਲੇ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸੰਗ। ਗੁਰਮੁਖੋ, ਜਿਨ੍ਹਾਂ ਰੋਜ਼ ਉੱਠ ਕੇ ਪੜ੍ਹਨਾ ਹੈ, ਨਾਨਕ ਭਗਤਾਂ, ਜਿਨ੍ਹਾਂ ਰੋਜ਼ ਰਗੜਾ ਲਾਉਣਾ ਹੈ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਅਭੰਗੰ ਪਿਪ। ਜਿਨ੍ਹਾਂ ਰੋਜ਼ ਗੱਲਾਂ ਕਰਨੀਆਂ, ਹਮਰੀ ਕਰੋ ਹਾਥ ਦੈ ਪੂਰਨ ਹੋਏ ਤਵ ਚਰਨਨ ਮਨ ਆਪਣਾ ਜਾਣ। ਉਹ ਕਦੀ ਇਕੱਲੇ ਹੁੰਦੇ ਆ? ਜਿਹੜੇ ਰੋਜ਼ ਪੜ੍ਹ ਰਿਹਾ ਵੀ ਸਾਚ ਕਹੋ ਸੁਣ ਲਿਓ ਸਭੈ।
ਤੇ ਫਿਰ ਉਹ ਇਸ ਸਿਖਰ ਤੇ ਜਿਉਂਦੇ ਆ ਵੀ ਆਨੰਦ ਭਇਆ ਮੇਰੀ ਮਾਏ, ਉਹ ਨਹੀਂ ਇਕੱਲੇ ਰਹਿੰਦੇ। ਤੇ ਤੁਸੀਂ ਅੱਜ ਅਰਦਾਸ ਕਰਕੇ ਜਾਓ ਵੀ ਅਸੀਂ ਨਵੀਂ ਸ਼ੁਰੂਆਤ ਕਰਨੀ 2026 ਦੀ, ਅਸੀਂ ਇਕੱਲੇ ਨਹੀਂ ਰਹਿਣਾ ਹੁਣ। ਕਲਗੀਧਰ ਪਾਤਸ਼ਾਹ ਨਾਲ ਹੀ ਰਹੇਗਾ ਜੀ, ਉਹ ਨਹੀਂ ਛੱਡਦਾ ਫਿਰ, ਉਹ ਨਹੀਂ ਬਾਂਹ ਛੱਡਦਾ। ਮੋਹਿ ਨਾ ਵਿਸਾਰੋ ਰਾਮ ਗੁਸਾਈਆਂ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ। ਮੈਂ ਕਿਸੇ ਵੇਲੇ ਭੁੱਲ ਜਾਂ, ਤੁਸੀਂ ਨਾ ਭੁੱਲਿਓ ਮਾਲਕ ਜੀ। ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਈ ਹੋਣ।